ਮਾਲ ਗੱਡੀ ਆ ਭਾਈ, ਕੇਲੀਆਂ ਆਈ ਜਾਂਦੀਆਂ ਨਾਲੀ 'ਚ। ਇਹਦਾ ਮਤਲਬ ਦਿੱਲੀ ਇੱਥੋਂ 263 ਕਿਲੋਮੀਟਰ, ਹਿਸਾਰ 95 ਗੱਲ ਬਣਾ ਰਹੇ ਨੇ ਵੱਡਾ ਏਮਜ਼ ਵਰਗਾ, ਕਿਵੇਂ ਬਠਿੰਡੇ ਹੈਗਾ। ਹਾਂਜੀ ਦੋਸਤੋ, ਇੱਕ ਮੈਂ ਉੱਥੇ ਸਪਰੇਅ ਕਰੀ ਜਾਂਦਾ ਸੀਗਾ ਕਿੱਲੇ 'ਚ, ਤੇ ਇੱਕ ਆਪਣੇ ਦੋਸਤ ਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ ਭਾਈ। ਕੰਮ ਕਿੱਥੇ ਪਿਆ? ਸਰਸੇ। ਸਰਸੇ ਚੱਲਦੇ ਆਪਾਂ ਵਕੀਲ ਨਾਲ, ਤੇ ਉੱਥੇ ਛੋਟੀ ਜਿਹੀ ਇੱਕ ਪਾਰਟੀ ਹੈਗੀ, ਉਹ ਦੇਖਦੇ ਹਾਂ, ਬੁਲਾਇਆ ਉਹਨਾਂ ਨੇ, ਤੇ ਉਹ ਅਟੈਂਡ ਕਰਦੇ ਆ ਸਰਸੇ। ਤੇ ਮੈਂ ਥੋੜ੍ਹਾ ਬੰਦਿਆਂ ਦੀ ਦਵਾਈ ਲੈਣ ਜਾਂਦੇ ਹਾਂ, ਅੱਗੇ ਨਰਮੇ ਦੀ ਨਾ, ਹੁਣ ਬੰਦਿਆਂ ਦੀ। ਤੇ ਬਣੇ ਰਹੋ, ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਮੰਨ ਲਾ ਕਿਤੇ ਕੋਈ ਚੰਗਾ ਸ਼ੂਟ ਹੋਇਆ ਤਾਂ ਦਿਖਾਵਾਂਗੇ ਲਾਜ਼ਮੀ, ਤਾਂ ਬਣੇ ਰਹੋ। ਤੇ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਗਾ, ਤੁਹਾਡੇ ਪਿਆਰ ਦੀ ਲੋੜ ਹੈਗੀ। ਕਰਦੇ ਵੀ, ਦੇਖਦੇ ਵੀ, ਵਧੀਆ ਲੱਗਦਾ, ਚੰਗੀ ਗੱਲ ਹੈ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਚਲੇ ਫਿਰ।
ਕਾਲੇ ਵੀਡੀਓ ਪਾਵੇਂ ਬਣਾ ਕੇ।
ਹਾਂਜੀ ਮਹਾਰਾਜ।
ਨੇੜੇ।
ਆਹ ਲੱਗਦਾ ਭਾਈ ਨਾਲੀ 'ਚ ਪਾਣੀ ਆ ਗਿਆ।
ਆਪਣੇ ਨਾਲੇ 'ਚ ਪਾਣੀ।
ਆਹ ਨਾਲਾ ਹੈ ਤੇ ਗਾਂਹ ਨਾਲੀ ਹੈ। ਇਹ ਉਹਦੇ ਘਰਾਂ ਵਾਲਾ, ਉਹ ਉਹਦੇ ਘਰਾਂ ਵਾਲੀ ਹੈ, ਉਹਦੇ ਵਿੱਚ ਆ ਗਿਆ। ਤੇ ਇਧਰੋਂ ਇੱਕ ਲੋਹਾ ਤੁਰਿਆ ਆਉਂਦਾ ਹੈਗਾ ਖਾਸਾ, ਤੇ ਇੱਥੇ ਲਾ ਰੱਖੇ ਨੇ ਡੰਡੇ। ਆਹਾ ਹਾਂ ਠੀਕ ਹੈ। ਇਹ ਤਾਂ ਸਪੀਡ ਹੀ ਬਾਹਲੀ ਲੱਗਦਾ ਜੀ ਤਾਂ।
ਕਾਲੇ ਫੇਸਬੁੱਕ ਤੇ।
ਮਾਲ ਗੱਡੀ ਹੈ ਭਾਈ, ਇਹ ਮਾਲ ਗੱਡੀ ਹੈ, ਇਹਦੇ ਵਿੱਚ ਪਤਾ ਨਹੀਂ ਕੀ ਹੈਗਾ। ਇਹ ਸਰਸੇ ਤੋਂ ਆਈ ਹੈ, ਸਿੱਧੀ ਬਠਿੰਡਾ ਜਾ ਰਹੀ ਹੈ। ਇਦੂੰ ਗਾਂਹ ਕੀ ਪਤਾ ਕਿੱਥੇ, ਹੋ ਸਕਦਾ ਇਹ ਕਣਕਵਾਲ ਜਾਂਦੀ ਹੋਵੇ ਫੈਕਟਰੀ 'ਚ।
ਹੋ ਸਕਦਾ ਇਹ ਡੀਏਪੀ ਵੀ ਹੋਵੇ।
ਤੇ ਆਪਣੇ ਪਿੰਡ ਦੇ ਕਾਫੀ ਬੰਦੇ ਖੜੇ ਨੇ ਇੱਥੇ, ਇਕੱਠ ਹੋ ਰਿਹਾ ਹੈਗਾ। ਕਿੰਨਾ ਲੋਹਾ ਭੱਜਿਆ ਜਾਂਦਾ ਨਾ। ਅਸੀਂ ਮਾਲ ਗੱਡੀ ਦੇਖਣ ਆਏ ਸੀ ਕੱਲੀ ਇੱਥੇ।
ਕੱਲੀ ਮਾਲ ਗੱਡੀ ਦੇਖਣ ਆਏ।
ਤੇ ਹੁਣ ਅਸੀਂ ਇੱਥੋਂ ਮੁੜ ਜਾਂਗੇ ਪੁੱਠੇ। ਆਹ ਪਿੱਛੇ ਇੱਕ ਉਹੀ ਖਿੱਚੀ ਫਿਰਦੇ ਆ, ਇਹਦੇ ਵਿੱਚ ਪਤਾ ਨਹੀਂ ਕੀ ਹੁੰਦਾ। ਇੱਥੇ ਫਾਟਕ ਖੁੱਲ੍ਹ ਗਿਆ ਤੇ ਟ੍ਰੈਫਿਕ ਕਾਫੀ ਹੈ ਖਰਾ, ਤੇ ਚੱਲੀ ਜਾਂਦੀ ਆਵਾਜਾਈ। ਲੋਕ ਗਰਮੀ 'ਚ ਵੀ ਨਹੀਂ ਟਿਕਦੇ। ਉਹ ਲੰਘ ਗਿਆ ਲੋਹਾ। ਲੋਕ ਆ ਸਰਸੇ ਦਾ ਦੇਖੋ ਟ੍ਰੈਫਿਕ ਕਿੰਨਾ ਹੈ। ਫਾਟਕ ਦਾ ਕਰਕੇ ਸੀ ਖਰਾ। ਟ੍ਰੇਨ ਆਈ ਸੀ, ਮਾਲ ਗੱਡੀ। ਹੁਣ ਆਖੋਗੇ ਤੁਸੀਂ ਇਹ ਇੱਕੇ ਦਮ ਕਿੱਥੋਂ ਨਿਕਲ ਆਏ ਨਾ। ਅਸੀਂ ਵੀਰ ਜੀ ਲੈਣ ਗਏ ਐ ਦਵਾਈ। ਦਵਾਈ ਕਾਹਦੀ? ਬੰਦਿਆਂ ਦੀ, ਫਸਲ ਦੀ ਨਹੀਂ, ਬੰਦਿਆਂ ਦੀ ਲੈਣ ਗਏ ਅਸੀਂ। ਮਿਲਦੇ ਆ ਫਿਰ ਹਾਈਵੇ ਤੇ।
ਆ ਸਰਸਾ ਹਿਸਾਰ ਪਿੱਛੋਂ ਡੱਬਵਾਲੀ, ਇਹ ਮੇਨ ਰੋਡ ਆ ਭਾਈ ਸਰਸੇ ਜ਼ਿਲ੍ਹੇ ਦਾ, ਸਿੱਧਾ ਦਿੱਲੀ ਨੂੰ ਨਿਕਲ ਜਾਂਦਾ ਹੈ। ਟ੍ਰੈਫਿਕ ਆ ਰਹੀ ਹੈ, ਜਾ ਰਹੇ ਨੇ ਲੋਕ, ਸਫ਼ਰ ਕਰ ਰਹੇ ਨੇ। ਇੱਕ ਸਾਡੇ ਅੱਗੇ ਭੂੰਡ ਜਾਂਦਾ, ਭੂੰਡ, ਇਹਦੇ ਮੋਰੀ ਆ ਉਹ ਟੈਂਕੀ 'ਚ ਫਿਰ ਫਿਰ ਜੇ ਕਰਦਾ, ਫਿਰ ਫਿਰ। ਸੁਣਨ ਚ ਆਇਆ ਨਾਲੀ 'ਚ ਕਹਿੰਦੇ ਪਾਣੀ ਆ ਗਿਆ ਜ਼ਿਆਦੇ, ਤਾਂ ਹੋ ਸਕਿਆ ਅਸੀਂ ਤੁਹਾਨੂੰ ਥੋੜਾ ਦਿਖਾਉਣੇ ਆ ਉੱਥੇ। ਪਰਲੀ ਸੜਕ ਨੀਵੀਂ ਆ, ਇੱਧਰਲੀ ਉੱਚੀ ਆ ਥੋੜੀ ਜੀ। ਆਹ ਪੁਲ ਹੈਗਾ ਨਾਲੀ ਦਾ ਤੇ ਪਾਣੀ ਦਿਖਾਉਣੇ ਆ ਤੁਹਾਨੂੰ ਗਾਂਹ ਜਾ ਕੇ। ਇੱਧਰਲੇ ਪਾਸੇ ਇੱਧਰ ਦਾ ਘਰ ਝੋਨੇ ਲਾਈ ਜਾਂਦੇ ਵੀਰ। ਨਾਲੀ 'ਚ ਪਾਣੀ ਆ ਰਿਹਾ, ਕੇਲੀਆਂ ਆਉਣ ਲੱਗ ਗਈਆਂ ਭਾਈ, ਕੇਲੀਆਂ ਆਈ ਜਾਂਦੀਆਂ ਨਾਲੀ 'ਚ।
ਇਹ ਆ ਗਾ
ਇਹਦਾ ਮਤਲਬ ਬਾਕੀ ਦੇਖੋ ਕਿੰਨੀ ਕੁ ਚੜੂਗੀ, ਹਜੇ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ। ਇੱਥੋਂ ਤੁਸੀਂ ਪੁਲ ਟੱਪ ਕੇ ਪੈਟਰੋਲ ਪੰਪ HP ਦਾ ਹੈਗਾ, ਪਵਾ ਸਕਦੇ ਹੋ ਕਿਹਨੂੰ ਲੋੜ ਹੈ। ਗਾਹਾਂ ਆ ਗਿਆ ਮੰਦਰ ਭਾਈ, ਤੇ ਅੱਗੇ ਚਲਾਉਂਦਾ ਵਕੀਲ, ਵਕੀਲ ਆ ਡਰਾਈਵਰ ਭਾਈ। ਇਹਨੂੰ ਆਖਿਆ ਆਏ ਹਾਏ ਹਾਏ, ਇਹਨੂੰ ਆਖਿਆ ਹੈਲਮਟ ਲੈ ਲਾ, ਇਹ ਮੈਂ ਨਹੀਂ ਲੈਂਦਾ, ਨਹੀਂ ਲੈਂਦਾ। ਦਿੱਲੀ ਇੱਥੋਂ 263 ਕਿਲੋਮੀਟਰ, ਹਿਸਾਰ 95, ਫਤਿਹਾਬਾਦ 46 ਤੇ ਸਰਸਾ ਇੱਥੋਂ 8 ਰਹਿ ਗਿਆ ਭਾਈ। ਕਿੱਥੇ ਆ ਮੰਦਰ ਹੈਗਾ ਸ਼ਿਵ ਸ਼ੰਕਰ ਦਾ ਤੇ ਪੁਲ ਹੈ ਬ੍ਰਿਜ, ਕਿਹਨੇ ਬਾਈਪਾਸ ਜਾਣਾ ਤਾਂ ਦੀ ਲੰਘ ਜਾਓ, ਤੇ ਕਿਹਨੇ ਸਿਟੀ ਚ ਐਂਟਰ ਹੋਣਾ ਹੈ ਉਹਨੂੰ ਪੁਲ ਦੇ ਥੱਲੋਂ ਦੀ ਹੀ ਜਾਣਾ ਪਊਗਾ। ਮੰਦਰ ਆ ਗਿਆ ਭਾਈ, ਇੱਧਰ ਮੰਦਰ ਬਹੁਤ ਸੋਹਣਾ ਬਣਿਆ, ਉਹ ਪੁਲ ਬਣਿਆ, ਕਿਹਨੇ ਬਾਈਪਾਸ ਹਿਸਾਰ ਜਾਣਾ ਉੱਤੋਂ ਲੰਘ ਜਾਓ, ਤੇ ਕਿਹਨੇ ਸਰਸੇ ਸ਼ਹਿਰ ਚ ਐਂਟਰ ਹੋਣਾ ਹੈ ਉਹਨੂੰ ਥੱਲੇ ਹੀ ਜਾਣਾ ਪਊ। ਆ ਟਰੱਕ ਜਿਹਦੇ ਫੱਟਾ ਕੀ ਲਾ ਰੱਖਿਆ ਦੇਖੀ ਵਕੀਲ, ਵਿੱਚ ਵਾੜ ਦੇ ਦੇ ਓਏ, ਇਹ ਬਾਹਰ ਤੇ ਵਾੜ ਦੇ। ਮੋਟਰਸਾਈਕਲ ਆ, ਕਹਿੰਦਾ ਫੇਰ ਦੇਖਦੇ ਆਉਂਦੇ ਹੋਏ।
ਹੈਲਮਟ ਚੱਕ ਲਾ ਓਏ, ਮੋੜ ਤੇ ਇੱਥੇ ਹੁੰਦੇ ਹੈਗੇ।
ਆ ਪੁਲਿਸ ਨੂੰ ਕਈ ਬਲੌਗਾਂ 'ਚ ਦਿਖਾਤਾ, ਕਦੋਂ ਵੀ ਆਉਣੇ ਅਸੀਂ ਆ ਪੁਲ ਲਾਜ਼ਮੀ ਦਿਖਾਉਣੇ ਆ, ਕਿਉਂਕਿ ਕਈ ਵਾਰੀ ਕੋਈ ਨਵੀਂ ਭਰਾ ਜੁੜ ਜਾਂਦਾ, ਉਹ ਦੇਖ ਲੈਂਦਾ ਚੱਲ, ਤੇ ਕਿਹੜਿਆਂ ਨੂੰ ਨਹੀਂ ਚੰਗਾ ਲੱਗਦਾ ਸਕਿਪ ਕਰ ਦਿਓ, ਕੋਈ ਵੱਡੀ ਗੱਲ ਨਹੀਂ।
ਖਤਰਾ ਵੀ ਇੰਨਾ ਇੱਥੇ।
ਆ ਗਿਆ ਇੱਥੋਂ ਦੀ ਸੁਰੰਗ ਜੀ ਬਣੀ ਹੈ, ਇੱਕ ਇਹਦਾ ਮੋੜ ਹੈਗਾ, ਤ੍ਰਿਬ ਮੋੜ ਹੈ। ਆ ਕਿੱਥੇ ਸਰਸਾ ਲਿਖਿਆ, ਇਹਨੂੰ ਮੁੜ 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 ਮੁੜ। ਹਾਂ, ਇਹਨੂੰ ਕਹਿ ਕਹਿ ਕੇ ਕਰਾਉਣਾ ਪੈਂਦਾ ਕੰਮ, ਆਖੇ ਨੀ ਲੱਗਦਾ ਹੈ ਕਈ ਵਾਰੀ। ਚੱਲ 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 ਚੱਲ।
ਜਾਣਦਾ ਨਹੀਂ, ਸਰਸੇ ਨਹੀਂ ਆਇਆ ਇਹ। ਆਪਾਂ ਸਰਸੇ ਤਾਂ ਆਉਣਾ ਹੀ ਹੈਗਾ, 8 ਨੂੰ ਆਇਆ।
ਸਰਸਾ ਪੁਰਾਣਾ ਸ਼ਹਿਰ ਹੈ, ਪੁਰਾਣੇ ਬੁੜਿਆਂ ਦਾ ਹੈ। ਇੱਥੇ ਬੋਤੇ ਲੈ ਕੇ ਪਹਿਲਾਂ ਫਸਲ ਲੈ ਕੇ ਆਉਂਦੇ ਸਾਡੇ ਭਾਪੇ ਹੋਰੀ, ਦਾਦੇ ਹੋਰੀ। ਪੁਰਾਣਾ ਸ਼ਹਿਰ ਹੈ ਪੁਰਾਣਾ। ਆਏ ਹਾਏ ਹਾਏ, ਐਂਬੂਲੈਂਸ ਆਉਂਦੀ ਹੈ ਭਾਈ। ਨੀ ਤੇਰੇ ਕਰਕੇ ਆ ਸੜਕ ਹੀ ਬੰਦ ਆ ਪਰਲੀ ਹੈ ਨਾ ਓਏ। ਮੋਟਰਸਾਈਕਲ ਆ ਸਕਦਾ ਕਿ ਨਾ ਆ ਸਕਦਾ ਓਏ? ਆਉਣ ਵੇਲੇ ਦੇਖਾਂਗੇ ਤਾਂ ਕਹਿੰਦਾ ਸੀ ਮੈਂ ਤੈਨੂੰ। ਮੋਟਰਸਾਈਕਲ ਲੰਘ ਸਕਦਾ ਉੱਥੋਂ ਵਕੀਲ ਵੀ ਰੌਂਗ ਸਾਈਡ ਆਉਣ ਨਾਲੋਂ। ਮਾਰੇ ਬ੍ਰੇਕ ਪੱਟੂ ਨੇ। ਆ ਵਕੀਲ ਨੇ ਪਤਾ ਨਹੀਂ ਕਿੱਧਰ ਵਾੜ ਲਏ ਸਾਨੂੰ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿੱਥੇ ਫਿਰਦੇ ਹੈਗੇ। ਇਹ ਪੁਰਾਣੀਆਂ ਕਚਹਿਰੀਆਂ ਨਹੀਂ ਜੀ ਇੱਥੇ ਹੈ, ਪੁਰਾਣੀਆਂ ਕਿ ਪੁਰਾਣੀਆਂ ਕੋਲੇ ਪੁਰਾਣੀਆਂ ਵੀ ਹੈਗੀਆਂ ਨਾ ਇੱਕ ਗਾਂਹ ਵਾਲੇ ਫਾਟਕਾਂ ਤੋਂ ਉਧਰ।
ਹੈਂ? ਨਵੀਆਂ। ਗਾਂਹ ਵਾਲੇ ਪਾਸੇ
ਇਹ ਪਹਿਲੇ ਫਾਟਕ ਆਉਂਦੇ ਕਿਹੜੇ ਭਾਈ ਅੱਡਾ ਰੋਡ ਤੋਂ ਮੇਨ ਤੋਂ, ਕਿਸੇ ਨੇ ਬਾਈਪਾਸ ਜਾਣਾ ਹੋਵੇ ਨਵੀਆਂ ਕਚਹਿਰੀਆਂ 'ਚ।
ਬਾਈਪਾਸ
ਬਾਕੀ ਤਾਂ ਸਾਰੇ ਪਿੰਡਾਂ ਵਾਲਿਆਂ ਨੂੰ ਪਤਾ ਹੀ ਹੈ ਇੱਥੋਂ ਦਿਆਂ ਨੂੰ। ਮੈਂ ਤਾਂ ਉਹਨਾਂ ਵਾਸਤੇ ਗੱਲ ਕਰਦਾ ਕਿਹੜੇ ਬਾਹਲੀ ਦੂਰੋਂ ਦੇਖਦੇ, ਬਾਹਲੀ ਦੂਰੋਂ। ਆ ਕਿਹੜੇ ਭਾਈ ਆਹ ਨਹੀਂ ਜਹਾਜ਼ ਜੇ ਖੜੇ ਕਰ ਰੱਖਿਆ, ਆਹ ਵੱਡੇ ਵੱਡੇ ਹਨਾ ਲੋਹੇ ਦੇ, ਆਹ ਬੰਝ ਜੇ। ਇਹ ਸਰਸੇ ਦੇ ਵਿੱਚ ਬਾਈਪਾਸ ਕਦੋਂ ਕਚਹਿਰੀਆਂ ਨੂੰ ਜਾਂਦੇ ਆ। ਇਹ ਕੋਈ ਹਸਪਤਾਲ ਮੈਡੀਕਲ ਬਣਾ ਰਹੇ ਨੇ ਵੱਡਾ ਏਮਜ਼ ਵਰਗਾ, ਕਿਵੇਂ ਬਠਿੰਡੇ ਹੈਗਾ, ਤੇ ਕਿਸੇ ਮਰੀਜ਼ਾਂ ਨੂੰ ਨੇੜੇ ਪੇੜੇ ਪਿੰਡਾਂ ਦਿਆਂ ਨੂੰ ਨਵੇਂ ਇੱਥੇ ਡਾਕਟਰ ਅਪਡੇਟ ਹੋਊਗਾ। ਬਹੁਤ ਵਧੀਆ ਨਵੀਂ ਟੈਕਨੋਲੋਜੀ ਦਾ ਹਸਪਤਾਲ ਬਣ ਰਿਹਾ ਇਹ, ਬਹੁਤ ਚੰਗੀ ਗੱਲ ਹੈ। ਜ਼ਿਲ੍ਹੇ ਵਿੱਚ, ਸਰਸੇ ਜ਼ਿਲ੍ਹੇ ਵਿੱਚ ਵੱਡਾ ਹਸਪਤਾਲ ਬਣ ਰਿਹਾ ਇਹ, ਬਹੁਤ ਵੱਡੀ ਬਿਲਡਿੰਗ ਬਣੂਗੀ ਇਹ। ਖੈਰ ਟਾਈਮ ਤਾਂ ਲੱਗ ਜੂਗਾ ਬਣਾਉਣ ਲੱਗਿਆਂ ਨੂੰ, ਪਰ ਆਉਣ ਵਾਲੇ ਟਾਈਮ ਦੇ ਵਿੱਚ ਫਾਇਦਾ ਹੋ ਜੂਗਾ ਭਾਈ। ਆਹ ਕਿਹੜੇ ਵੱਡੇ ਵੱਡੇ ਇੱਧਰ ਖੜੇ ਆ, ਕਾਫੀ ਜ਼ੋਰਾਂ ਨਾਲ ਕੰਮ ਚੱਲੀ ਜਾਂਦਾ ਇੱਥੇ।
ਆ ਯੂਨੀਵਰਸਿਟੀ
ਦੇਵੀ ਲਾਲ ਯੂਨੀਵਰਸਿਟੀ ਸਰਸਾ ਇਹਦੇ ਕੋਲੇ ਹੈ ਕਿਹੜਾ, ਇੱਧਰ ਦੇਵੀ ਲਾਲ ਯੂਨੀਵਰਸਿਟੀ। ਉਹਦੇ ਆਪਾਂ ਤੁਰ ਕੇ ਨਹੀਂ ਆਏ ਸੀ ਵਕੀਲ ਇੱਧਰ ਹੋਏ, ਉਹਦੇ ਕਿਤੇ ਗਰਾਊਂਡ 'ਚ ਆਏ ਸੀ ਨਾ ਸਟੇਡੀਅਮ 'ਚ।
ਹਾਂ। ਉਹਦੇ ਕੋਲ
ਕਾਲਜ ਵਾਲੇ ਬੱਚੇ ਫਿਰਦੇ ਨੇ ਘੁੰਮਦੇ ਭਾਈ।
ਜਦੋਂ ਉਹਦੇ ਕੋਲ ਗਏ ਸੀ ਵਾਟਰ ਬਾਕਸ ਮਹਿਕਮੇ ਚ।
ਹਾਂ, ਵਾਟਰ ਬਾਕਸ ਮਹਿਕਮੇ 'ਚ ਗਏ ਸੀ, ਇੱਧਰ ਹੀ ਆਏ ਸੀ ਆਪਾਂ।
ਹਾਂ
ਆ ਊਣਾ ਗੋਡੇ ਦੇ ਮਾਰੇ ਪੱਟੂ। ਆਪਾਂ ਆ ਗਏ ਇੱਧਰ ਬਰਨਾਲਾ ਰੋਡ ਬੰਨੀ, ਭਗਤ ਸਿੰਘ ਸਪੋਰਟ, ਉਹੀ ਆ ਗਿਆ ਸਟੇਡੀਅਮ ਗਰਾਊਂਡ ਆ ਨਾ ਓਏ, ਇੱਧਰ ਹੀ ਆ ਗਏ ਆਪਾਂ।
ਹਾਂ।
ਇੱਧਰ ਨਵੀਆਂ ਕਚਹਿਰੀਆਂ ਕੰਨੀ ਆ ਗਏ ਹਾਈ। ਲਾ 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 ਲਾ।
ਆ ਪਾਈਪਾਂ ਜਿਹੀਆਂ ਉੱਤੋਂ ਦੀ ਕਿਵੇਂ ਕਰਨਗੇ ਇਹ? ਇਹਨੇ ਕਰੇ ਹੀ ਨਹੀਂ ਯਾਰ। ਕਾਰ ਕਰਦੀ ਹੈ ਜਿਆਦਾ ਖੜਕਾ ਆ। ਪਾਰਟੀ ਸੀਗੀ ਖਰਾ, ਉਹਨੂੰ ਅਟੈਂਡ ਕਰਨ ਜਾ ਰਹੇ ਨੇ ਅਸੀਂ। ਉਹ ਉਧਰ ਦੇਖ ਰੌਣਕ ਲੱਗ ਰਹੀ।
ਉਹ ਬੜੀ ਭੁੰਡੀ ਉਹਨਾਂ ਦੀ।
ਕਿੱਥੇ ਖੜੀ ਪੁੰਡੀ ਹੋਈ ਆ? ਨਹੀਂ ਖੜੀ ਦੁੱਧ ਵਾਲੀ ਓਏ।
ਇਹ ਪਾਰਕਿੰਗ ਉਹਨਾਂ ਦੀ ਹੈ।
ਆ ਉਹਨਾਂ ਦੀ ਹੈ, ਡੇਅਰੀ ਵਾਲਿਆਂ ਦੀ।
ਹਾਂ।
ਕਿਆ ਬਾਤ ਹੈ।
ਤੇ ਚਾਚੇ ਕੋਲੇ ਪਾਰਕਿੰਗ।
ਹਾਂ ਹਾਂ, ਇਹ ਤਾਂ ਭੈੜੀ ਗੱਲਬਾਤ ਆ ਬਾਈ। ਯੈਸ ਓਏ ਬ్రో।
ਕੀ ਕਹਿੰਦਾ ਕੀ ਕਹਿੰਦਾ ਓਏ?
ਹਾਏ।
ਕੀ ਕਹਿੰਦਾ ਉਹ?
ਹਾਏ।
ਹਾਂ, ਉਹ ਕੀ ਕਹਿੰਦਾ ਉਹ?
ਚੱਕੇ ਹੀ ਨਹੀਂ ਫੋਨ, ਕੱਟਦਾ ਉਹਨੇ ਅੱਗੋਂ।
ਉਹ ਤਾਂ ਆਉਂਦਾ।
ਸਾਡੇ ਕੋਲ ਦੇਖ ਟੈਂਟ ਫੋੜੀ ਆਲੂ ਗੰਢਾ।